Sangrur ਤੋਂ ਕਿਸਾਨਾਂ ਦਾ ਇੱਕ ਵੱਡਾ ਕਾਫਲਾ ਜਿਹੜਾ ਹਰਿਆਣਾ ਦੇ ਬਾਰਡਰ ਵੱਲ ਨੂੰ ਨਿਕਲ ਚੁੱਕਿਆ ਗਿਆ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੀ ਅਗਵਾਈ ਦੇ ਵਿੱਚ। ਇਸ ਤੋਂ ਪਹਿਲਾਂ ਜਿਹੜੇ ਕਿਸਾਨ ਸੀ ਉਹ ਮਹਿਲਾ ਚੌਂਕ ਦੀ ਅਨਾਜ ਮੰਡੀ ਦੇ ਵਿੱਚ ਇਕੱਠੇ ਹੋਏ ਸੀ ਕੱਲ੍ਹ। ਉਸ ਤੋਂ ਬਾਅਦ ਅੱਜ ਜਿਹੜਾ ਫੈਸਲਾ ਹੋਇਆ, ਇਸ ਤੋਂ ਬਾਅਦ ਉਹ ਅੱਗੇ ਵਧੇ ਨੇ। ਸਾਡੇ ਨਾਲ ਕਿਸਾਨ ਨੇ। ਬਾਈ ਜੀ, ਕੀ ਨਾਮ ਆ, ਕਿਹੜੇ ਪਿੰਡ ਤੋਂ ਆਏ ਹੋ?
ਪਿੰਡ ਸਲੇਮਗੜ੍ਹ, ਨਾਮ ਰਿੰਕੂ ਸਿੰਘ।
ਅੱਛਾ, ਕਿਵੇਂ ਦੇਖਦੇ ਹੋਗੇ ਹੁਣ ਕੱਲ੍ਹ ਦੇ ਇੰਤਜ਼ਾਰ ਤੋਂ ਬਾਅਦ ਹੁਣ ਰਵਾਨਾ ਹੋਏ ਹੋਗੇ ਤੇ ਬਾਰਡਰ ਦੇ ਉੱਪਰ ਬੈਰੀਕੇਡ ਲੱਗੇ ਹੋਏ ਨੇ ਲੋਹੇ ਦੇ, ਪੱਥਰ ਦੇ?
ਬੈਰੀ ਬੂਰੀ ਗੇਟਾਂ ਦੀ ਕੋਈ ਗੱਲ ਨਹੀਂ, ਸਭ ਪੱਟ ਦੇਣੇ ਆ, Delhi ਜਾ ਕੇ ਹੀ ਹਟਣਾ ਹੁਣ।
ਹਾਂ, ਅੱਛਾ, ਸਮਾਨ ਕੀ ਕੁਝ ਲੈ ਕੇ ਚੱਲੇ ਹੋ ਨਾਲ?
ਸਮਾਨ ਸਾਰਾ ਰਾਸ਼ਨ ਪਾਣੀ ਫੁੱਲ ਆ, A to Z ਸਾਰਾ ਸਮਾਨ ਆ, ਸਾਰਾ ਪ੍ਰਬੰਧ ਆ।
ਹਾਂ, ਅੱਛਾ, ਕਿੰਨੇ ਲੋਕ ਆਏ ਹੋ ਇੱਕ ਪਿੰਡ ਦੇ ਵਿੱਚੋਂ ਤੁਸੀਂ?
ਸਾਡੇ ਪਿੰਡ ਦੇ ਵਿੱਚੋਂ ਘੱਟੋ ਘੱਟ 2-3 ਟਰੈਲੀਆਂ ਆਈਆਂ ਨੇ, ਸਾਰਾ ਪਿੰਡ ਵਾਂਗੂ ਹੀ ਆਇਆ, ਦੋ ਦੋ ਟਰੈਲੀਆਂ ਨੇ ਹਰ ਇੱਕ ਟਰੈਕਟਰ ਦੇ ਮਗਰ।
ਅੱਛਾ, ਰਾਸ਼ਨ ਰੂਸਨ ਨਾਲ ਲੈ ਕੇ ਚੱਲੇ ਹੋ?
ਹਾਂ, ਰਾਸ਼ਨ ਰੂਸਨ ਸਭ ਕੁਛ ਨਾਲ ਆ ਬਿਲਕੁਲ।
ਬਿਲਕੁਲ, ਕਿਉਂਕਿ ਮੈਂ ਤਸਵੀਰ ਕਹੂੰਗਾ ਕਿ ਟਰਾਲੀ ਦੇ ਅੰਦਰ ਦੀ ਤਸਵੀਰ ਦਿਖਾਈ ਜਾਵੇ। ਅੰਦਰ ਜਿਹੜੇ ਬਜ਼ੁਰਗ ਨੇ ਉਹ ਬੈਠੇ ਨੇ, ਜਿਹੜੇ ਕਿ ਆਪਣੇ ਨਾਲ ਹਰ ਸਮਾਨ, ਜਿਵੇਂ ਸਾਈਕਲ ਹੈਗਾ, ਸਾਰਾ ਸਮਾਨ ਆ ਜਿਹੜਾ, ਸਿਲੰਡਰ ਨੇ, ਗੈਸ ਸਿਲੰਡਰ, ਉਹ ਲੈ ਕੇ ਚੱਲੇ ਨੇ, ਬਜ਼ੁਰਗ ਨੇ ਨਾਲ। ਕਿਉਂਕਿ ਜਦੋਂ ਪੂਰਾ ਇੰਤਜ਼ਾਮ ਹੋਵੇ ਉਸ ਤੋਂ ਬਾਅਦ ਕਿਸਾਨ ਜਿਹੜੇ ਪਹਿਲਾਂ ਵੀ ਜਦੋਂ 2020 ਦੇ ਵਿੱਚ Delhi ਗਏ ਸੀ, ਤਾਂ ਉਸ ਤੋਂ ਬਾਅਦ ਹੁਣ ਫੇਰ ਇੱਕ ਵਾਰ ਜਿਹੜਾ ਰੁਖ ਕੀਤਾ, ਕਿਉਂਕਿ ਕੱਲ੍ਹ ਇੱਕ ਲੰਮੀ ਚੌੜੀ ਜਿਹੜੀ ਕਈ ਘੰਟਿਆਂ ਦੀ ਗੱਲਬਾਤ ਚੱਲੀ ਹੈ, 5.5 ਘੰਟੇ ਚੰਡੀਗੜ੍ਹ ਦੇ ਵਿੱਚ ਕੇਂਦਰੀ ਮੰਤਰੀਆਂ ਦੇ ਨਾਲ, ਪਰ ਉਹਦੇ ਵਿੱਚ ਕੋਈ ਸਿੱਟਾ ਜਿਹੜਾ ਨਹੀਂ ਨਿਕਲਿਆ, ਕੋਈ ਗੱਲਬਾਤ ਜਿਹੜੀ ਸਿਰੇ ਨਹੀਂ ਚੜ੍ਹੀ। ਪਰ ਕਿਸਾਨ ਹੁਣ ਆਪਣੇ ਕਿਸਾਨੀ ਝੰਡੇ ਲਾ ਕੇ ਤੇ ਇੱਥੋਂ ਜਿਹੜੇ ਰਵਾਨਾ ਹੋਏ ਨੇ। ਹੁਣ ਦੇਖਣਾ ਹੋਵੇਗਾ ਕਿ ਹਰਿਆਣਾ ਬਾਰਡਰ ਦੇ ਉੱਪਰ, ਖਨੌਰੀ ਬਾਰਡਰ ਦੇ ਉੱਪਰ ਕਿਸ ਤਰ੍ਹਾਂ ਦੇ ਹਾਲਾਤ ਬਣਨਗੇ, ਕਿਉਂਕਿ ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਟਰੈਕਟਰ ਟਰਾਲੀ ਲੈ ਕੇ ਬਾਰਡਰ ਵੱਲ ਨੂੰ ਵੱਧ ਰਹੇ ਨੇ ਤੇ ਉਦੋਂ ਅੱਗੇ ਹਰਿਆਣਾ ਪੁਲਿਸ ਹੈ ਜਿਹੜਾ ਉਹ ਭਾਰੀ ਪੁਲਿਸ ਬਲ ਦੇ ਨਾਲ ਤਾਇਨਾਤ ਆ ਗਈ। ਵਿੱਕੀ ਭੁੱਲਰ, Punjab Tak, Sangrur.